ਅੱਜ ਆਪਾਂ ਡਿਸਕਸ ਕਰਨ ਲੱਗੇ ਹਾਂ ਵਰਕ ਐਂਡ ਲਾਈਫ ਬੈਲੈਂਸ। ਬਹੁਤ ਜ਼ਰੂਰੀ ਹੋ ਜਾਂਦਾ ਹੈ ਕਿ ਅਸੀਂ ਇਹਨਾਂ ਦੋਨਾਂ ਚੀਜ਼ਾਂ ਨੂੰ, ਆਪਣੀ ਘਰ ਦੀ ਲਾਈਫ ਨੂੰ ਤੇ ਆਪਣੀ ਵਰਕ ਦੀ ਲਾਈਫ ਨੂੰ ਬੈਲੈਂਸ ਕਰਕੇ ਰੱਖੀਏ। ਕਈ ਵਾਰ ਅਸੀਂ ਇੰਨੇ ਬਿਜ਼ੀ ਹੋ ਜਾਂਦੇ ਹਾਂ ਘਰ ਦੀ ਲਾਈਫ ਵਿੱਚ ਕਿ ਅਸੀਂ ਕੰਮ ਤੇ ਧਿਆਨ ਨਹੀਂ ਦਿੰਦੇ। ਜਿਵੇਂ ਹੁਣ ਅਸੀਂ ਫੋਨ ਰੀਚਾਰਜ ਕਰਦੇ ਹਾਂ, ਉਸੇ ਤਰ੍ਹਾਂ ਦਿਮਾਗ ਨੂੰ ਵੀ ਰੀਚਾਰਜ ਕਰਨ ਦੀ ਬਹੁਤ ਜ਼ਿਆਦਾ ਲੋੜ ਹੈ।
ਹੂੰ ਹੂੰ
ਜੇ ਬ੍ਰੇਨ ਤੁਹਾਡਾ ਤੰਦਰੁਸਤ ਹੈ ਤਾਂ ਨੈਚੁਰਲੀ ਤੁਹਾਡੀ ਸਰੀਰਕ ਵੀ ਤੁਸੀਂ ਵਧੀਆ ਤੰਦਰੁਸਤ ਹੋਵੋਗੇ। ਜਦੋਂ ਤੁਸੀਂ ਖੁਸ਼ ਹੁੰਦੇ ਹੋ ਤਾਂ ਸਟ੍ਰੈਸ ਜਿਹੜਾ ਹੈ, ਸਟ੍ਰੈਸ ਲੈਵਲ ਦਿਮਾਗ ਦਾ, ਉਹ ਹਮੇਸ਼ਾ ਕੰਟਰੋਲ 'ਚ ਰਹਿੰਦਾ, ਘੱਟ ਰਹਿੰਦਾ। ਸੋ ਇਹਦੇ ਬਹੁਤ ਸਾਰੇ ਫਾਇਦੇ ਨੇ ਸਾਨੂੰ ਜੇ ਤੁਸੀਂ ਵਰਕ ਤੇ ਲਾਈਫ ਵਿੱਚ ਪ੍ਰੋਪਰ ਤਰੀਕੇ ਨਾਲ ਬੈਲੈਂਸ ਕਰੀਏ। ਕੰਮ ਕਦੇ ਨਹੀਂ ਮੁੱਕਦਾ, ਤਾਂ ਤੁਹਾਨੂੰ ਕਿਤੇ ਨਾ ਕਿਤੇ ਜਾ ਕੇ ਇੱਕ ਲਕੀਰ ਖਿੱਚਣੀ ਪੈਣੀ ਹੈ ਕਿ ਅੱਜ ਇੰਨਾ ਹੀ ਕੰਮ ਕਰਨਾ। ਜੇ ਤੁਸੀਂ ਚਾਲੀ ਤੋਂ ਪੰਤਾਲੀ ਘੰਟੇ ਤੱਕ ਕੰਮ ਕਰਦੇ ਹੋ ਇੱਕ ਵੀਕ 'ਚ, ਤਾਂ ਤੁਹਾਡੀ ਜਿਹੜੀ ਮੈਂਟਲ ਹੈਲਥ ਹੈ ਤੇ ਤੁਹਾਡੀ ਜਿਹੜੀ ਫਿਜ਼ੀਕਲ ਹੈਲਥ ਹੈ ਉਹ ਬਹੁਤ ਜ਼ਿਆਦਾ ਤੁਸੀਂ ਵਧੀਆ ਰਹਿੰਦੀ ਹੈ। ਜੇ ਤੁਹਾਡੀ ਆਫਿਸ ਜੌਬ ਹੈ, ਤੁਸੀਂ ਕੰਪਿਊਟਰ ਤੇ ਬੈਠੇ ਹੋ, ਤਾਂ ਥੋੜ੍ਹੀ ਦੇਰ ਲਈ ਜੇ ਤੁਸੀਂ ਦਸ ਕੁ ਮਿੰਟ ਦੀ ਵਾਕ ਲੈ ਕੇ ਆਓ ਹਰ ਦੋ ਘੰਟੇ ਦੇ ਬਾਅਦ, ਤਾਂ ਉਹਦੇ ਨਾਲ ਕੀ ਹੁੰਦਾ ਕਿ ਤੁਹਾਡਾ ਜਿਹੜਾ ਬ੍ਰੇਨ ਹੈ ਉਹ ਭੁੱਲ ਗਿਆ ਤੁਹਾਨੂੰ ਬਿਲਕੁਲ ਕੰਮ ਦੇ ਬਾਰੇ, ਤੇ ਉਹਦੇ ਨਾਲ ਹੀ ਤੁਹਾਡੀਆਂ ਅੱਖਾਂ ਨੂੰ ਵੀ ਆਰਾਮ ਮਿਲਿਆ, ਬ੍ਰੇਨ ਨੂੰ ਵੀ ਆਰਾਮ ਮਿਲਿਆ। ਜਿਹੜੀਆਂ ਕੋਈ ਇਸ ਤਰ੍ਹਾਂ ਦੀ ਹੌਬੀ ਹੋਣੀ ਚਾਹੀਦੀ ਹੈ ਤੁਹਾਡੀ ਜਿਹੜੀ ਕੰਮ ਨੂੰ ਕਰਕੇ ਤੁਹਾਨੂੰ ਬਹੁਤ ਵਧੀਆ ਲੱਗੇ, ਉਹ ਇੱਕ ਘੰਟੇ ਦਾ ਟਾਈਮ ਦਿਨ 'ਚ ਕੱਢਣਾ ਬਹੁਤ ਬਹੁਤ ਜ਼ਿਆਦਾ ਜ਼ਰੂਰੀ ਹੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਜਸਪ੍ਰੀਤ ਸਿੰਘ ਸਾਰਿਆਂ ਦਾ ਸਵਾਗਤ ਕਰਦਾ ਹਾਂ ਅੱਜ ਦੇ ਪੇਂਡੂ ਆਸਟ੍ਰੇਲੀਆ ਦੇ ਪ੍ਰੋਗਰਾਮ 'ਚ ਨਿੱਕੀਆਂ ਗੱਲਾਂ ਵੱਡੇ ਮੁੱਦੇ, ਤੇ ਅੱਜ ਸਾਡੇ ਨਾਲ ਨੇ ਰਿਸ਼ੂਪ੍ਰੀਤ ਜੀ। ਸਤਿ ਸ੍ਰੀ ਅਕਾਲ ਰਿਸ਼ੂਪ੍ਰੀਤ ਜੀ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜਸਪ੍ਰੀਤ ਜੀ, ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ ਵੀ ਤੇ ਜੀ ਆਇਆਂ ਨੂੰ।
ਅੱਜ ਦਾ ਕੀ ਮੁੱਦਾ ਲੈ ਕੇ ਆਏ ਆ ਰਿਸ਼ੂ ਜੀ ਫਿਰ ਅੱਜ ਆਪਾਂ?
ਅੱਜ ਆਪਾਂ ਡਿਸਕਸ ਕਰਨ ਲੱਗੇ ਹਾਂ ਵਰਕ ਐਂਡ ਲਾਈਫ ਬੈਲੈਂਸ, ਯਾਨੀ ਆਪਣੀ ਨਿੱਜੀ ਤੇ ਵਿਹਾਰਿਕ ਜ਼ਿੰਦਗੀ ਵਿੱਚ ਸੰਤੁਲਨ, ਜਿਹੜਾ ਕਿ ਇੱਕ ਬਹੁਤ ਜ਼ਰੂਰੀ ਮੇਰੇ ਖਿਆਲ 'ਚ ਕਿ ਅੱਜ ਦੀ ਦੁਨੀਆ 'ਚ ਇਹ ਬਹੁਤ ਜ਼ਰੂਰੀ ਹੈ, ਕਿਉਂਕਿ ਹੁਣ ਅਸੀਂ ਸਾਰੇ ਕੰਮ ਕਰਦੇ ਹਾਂ, ਲੇਡੀਜ਼ ਵੀ ਕੰਮ ਕਰਦੀਆਂ ਨੇ, ਚਲੋ ਆਦਮੀ ਤਾਂ ਪਹਿਲਾਂ ਵੀ ਕੰਮ ਕਰਦੇ ਸੀਗੇ, ਤਾਂ ਫਿਰ ਮੇਰੇ ਖਿਆਲ 'ਚ ਬਹੁਤ ਜ਼ਰੂਰੀ ਹੋ ਜਾਂਦਾ ਹੈ ਕਿ ਅਸੀਂ ਇਹਨਾਂ ਦੋਨਾਂ ਚੀਜ਼ਾਂ ਨੂੰ, ਆਪਣੀ ਘਰ ਦੀ ਲਾਈਫ ਨੂੰ ਤੇ ਆਪਣੀ ਵਰਕ ਦੀ ਲਾਈਫ ਨੂੰ ਬੈਲੈਂਸ ਕਰਕੇ ਰੱਖੀਏ।
ਹਾਂਜੀ
ਕਈ ਵਾਰ ਅਸੀਂ ਇੰਨੇ ਬਿਜ਼ੀ ਹੋ ਜਾਂਦੇ ਹਾਂ ਘਰ ਦੀ ਲਾਈਫ ਵਿੱਚ ਕਿ ਅਸੀਂ ਕੰਮ ਤੇ ਧਿਆਨ ਨਹੀਂ ਦਿੰਦੇ।
ਹਾਂਜੀ, ਮੈਂ ਵੀ ਕਈ ਵਾਰੀ ਨੋਟ ਕੀਤਾ ਇੱਥੇ ਕਈ ਲੋਕ ਜਿਨ੍ਹਾਂ ਦੇ ਪੇਰੈਂਟਸ ਆਉਂਦੇ ਨੇ ਸਪੈਸ਼ਲੀ, ਉਹ ਕਈ ਲੋਕ ਕਹਿੰਦੇ ਨੇ ਕਿ ਪੇਰੈਂਟਸ ਆ ਕੇ ਡਬਲ ਸ਼ਿਫਟਾਂ ਹੀ ਲਾ ਲਈਏ, ਕੰਮ ਹੀ ਕਰੀ ਜਾਈਏ ਤੇ ਹੁਣ ਆਪਾਂ ਡਬਲ ਕੰਮ ਕਰੀਏ। ਤੇ ਜ਼ਰੂਰਤ ਤੋਂ ਜ਼ਿਆਦਾ ਕਿਸੇ ਵੀ ਚੀਜ਼ ਨੂੰ ਮੇਰਾ ਖਿਆਲ ਦੇਖਿਆ ਜੇ ਤੇ ਉਹ ਨੁਕਸਾਨ ਹੀ ਕਰਦੀ ਹੈ।
ਬਿਲਕੁਲ
ਜ਼ਰੂਰਤ ਤੋਂ ਜ਼ਿਆਦਾ ਸਿਆਣੇ ਕਹਿੰਦੇ ਕਿ ਪਾਣੀ ਵੀ ਪੀਤਾ ਹੋਵੇ ਉਹ ਵੀ ਨੁਕਸਾਨ ਕਰ ਜਾਂਦਾ।
ਬਿਲਕੁਲ ਜਸਪ੍ਰੀਤ ਜੀ, ਦੇਖੋ ਇਹੀ ਗੱਲ ਆਪਾਂ ਅੱਜ ਡਿਸਕਸ ਕਰਨ ਲੱਗੇ ਹਾਂ ਕਿ ਜਦੋਂ ਅਸੀਂ ਬਹੁਤ ਜ਼ਿਆਦਾ ਬਿਜ਼ੀ ਹੋ ਜਾਈਏ, ਕੰਮ 'ਚ ਇੰਨੇ ਜ਼ਿਆਦਾ ਬਿਜ਼ੀ ਹੋ ਜਾਈਏ ਕਿ ਆਪਣੀ ਨਿੱਜੀ ਜ਼ਿੰਦਗੀ ਵੱਲ ਬਿਲਕੁਲ ਧਿਆਨ ਨਾ ਦਈਏ, ਆਪਣੀ ਸਿਹਤ ਵੱਲ ਧਿਆਨ ਨਾ ਦਈਏ, ਉਹ ਫਿਰ ਜਿਹੜਾ ਇੰਬੈਲੈਂਸ ਆ ਉਹ ਸਾਡੇ ਸਰੀਰ ਤੇ ਤੇ ਸਾਡੇ ਦਿਮਾਗ ਤੇ ਕੀ ਅਸਰ ਪਾਉਂਦਾ। ਹੁਣ ਇਹਦੇ ਵਿੱਚ ਜੇ ਡਿਸਕਸ ਕਰੀਏ ਤਾਂ ਜਦੋਂ ਅਸੀਂ ਆਪਣੀ ਨਿੱਜੀ ਤੇ ਵਿਹਾਰਿਕ ਜ਼ਿੰਦਗੀ ਨੂੰ ਬੈਲੈਂਸ ਕਰ ਲੈਂਦੇ ਹਾਂ, ਯਾਨੀ ਸੰਤੁਲਨ ਕਰ ਲੈਂਦੇ ਹਾਂ ਦੋਨਾਂ ਵਿੱਚ, ਜਿਵੇਂ ਅਸੀਂ ਕੰਮ 'ਚ ਵੀ ਵਧੀਆ ਕੰਮ ਕਰਦੇ ਹਾਂ ਕੰਮ ਤੇ ਵੀ, ਤੇ ਜੇ ਅਸੀਂ ਘਰ ਹੋਈਏ ਤਾਂ ਆਪਾਂ ਕੰਮ ਦੇ ਬਾਰੇ ਬਿਲਕੁਲ ਨਹੀਂ ਸੋਚਦੇ ਤੇ ਆਪਣੇ ਲੈਜਰ ਲਈ, ਯਾਨੀ ਆਪਣੇ ਜਿਹੜਾ ਸਾਡਾ ਮਨੋਰੰਜਨ ਹੈ, ਆਪਣੇ ਰੈਸਟ ਲਈ ਪੂਰਾ ਟਾਈਮ ਕੱਢੀਏ, ਉਦੋਂ ਆਪਾਂ ਕਹਿੰਦੇ ਹਾਂ ਕਿ ਅਸੀਂ ਜ਼ਿੰਦਗੀ ਜਿਹੜੀ ਹੈ ਉਹ ਸੋਹਣੇ ਤਰੀਕੇ ਨਾਲ ਜੀ ਰਹੇ ਹਾਂ। ਫਿਰ ਅਸੀਂ ਕਹਿੰਦੇ ਹਾਂ ਕਿ ਵਰਕ ਤੇ ਲਾਈਫ ਜਿਹੜਾ ਸਾਡਾ ਉਹ ਬੈਲੈਂਸਡ ਹੈ।
ਹਾਂਜੀ ਬਿਲਕੁਲ।
ਜੀ। ਬੈਲੈਂਸ ਲਾਈਫ ਦੇ ਮੈਂ ਕਈ ਵਾਰੀ ਨੋਟ ਕੀਤਾ, ਕਿੰਨੇ ਸਾਲ ਹੋ ਗਏ ਇੱਥੇ ਕੰਮ ਕਰਦੇ, ਆਮ ਜਿਹੜੇ ਗੋਰੇ ਵੀ ਨੇ ਜਾਂ ਆਪਣੇ ਪੰਜਾਬੀ ਕਮਿਊਨਿਟੀ, ਜਿੰਨੇ ਵੱਡੀਆਂ ਕੰਪਨੀਜ਼ ਨੇ, ਹਰ ਦੋ ਘੰਟੇ ਬਾਅਦ ਪੰਦਰਾਂ ਮਿੰਟ ਦੀ ਬ੍ਰੇਕ ਦਿੰਦੇ, ਜਿਹਨੂੰ ਉਹ ਸਮੋਕੋ ਕਹਿੰਦੇ ਨੇ, ਕਿ ਉਹ ਇੰਨਾ ਕੁ ਜ਼ਿਆਦਾ ਜ਼ਰੂਰੀ ਗਿਣਦੇ ਨੇ, ਕਹਿੰਦੇ ਦੋ ਘੰਟੇ ਹੋ ਗਏ ਤੁਹਾਨੂੰ ਕੰਮ ਕਰਦੇ, ਤੁਸੀਂ ਬ੍ਰੇਕ ਲਓ, ਪੰਦਰਾਂ ਮਿੰਟ ਦੀ ਰੈਸਟ ਕਰੋ, ਜਿਹਨੂੰ ਗੋਰੇ ਸਮੋਕੋ ਕਹਿੰਦੇ ਤੇ ਅਸੀਂ ਬ੍ਰੇਕ ਕਹਿ ਲੈਂਦੇ ਹਾਂ।
ਬਿਲਕੁਲ ਬਿਲਕੁਲ ਹਾਂਜੀ, ਬਿਲਕੁਲ, ਇਹ ਬਹੁਤ ਜ਼ਰੂਰੀ ਹੈ ਜਸਪ੍ਰੀਤ ਜੀ। ਆਪਾਂ ਜਾਵਾਂਗੇ, ਇਹਨਾਂ ਗੱਲਾਂ ਤੇ ਵੀ ਡਿਸਕਸ ਕਰਾਂਗੇ ਕਿ ਅਸੀਂ ਕਿਵੇਂ ਵਰਕ ਐਂਡ ਲਾਈਫ ਬੈਲੈਂਸ ਕਰ ਰਹੇ ਹਾਂ। ਪਹਿਲਾਂ ਮੈਂ ਦੱਸਣਾ ਚਾਹਾਂਗੀ ਆਪਣੇ ਦਰਸ਼ਕਾਂ ਨੂੰ ਕਿ ਉੱਨੀ ਸੌ ਅੱਸੀ ਵਿੱਚ ਜਦੋਂ ਜਿਹੜੀ ਲੇਡੀ ਸੀਗੀਆਂ ਉਹ ਵਰਕ ਫੋਰਸ ਉਹਨਾਂ ਨੇ ਜੁਆਇਨ ਕੀਤੀ, ਯਾਨੀ ਜਦੋਂ ਘਰ ਦੀਆਂ ਲੇਡੀਜ਼ ਜਿਹੜੀਆਂ ਸੀਗੀਆਂ ਉਹ ਬਾਹਰ ਨਿਕਲ ਕੇ ਆਈਆਂ ਤੇ ਉਹਨਾਂ ਨੇ ਕੰਮ ਕੀਤਾ ਉੱਨੀ ਸੌ ਅੱਸੀ ਵਿੱਚ, ਉਦੋਂ ਇੱਕ ਲਹਿਰ ਚੱਲੀ ਸੀ ਜਿਹਦਾ ਨਾਮ ਸੀਗਾ ਵੂਮਨ ਲਿਬਰੇਸ਼ਨ ਮੂਵਮੈਂਟ। ਉਹਦੇ ਵਿੱਚ ਉਹਨਾਂ ਨੇ ਇਹ ਵਰਡ ਪਹਿਲੀ ਵਾਰੀ ਮਤਲਬ ਸਾਡੇ ਸਾਹਮਣੇ ਲਿਆਂਦਾ ਸੀਗਾ।
ਜੀ
ਉਸ ਮੂਵਮੈਂਟ 'ਚ ਇਹ ਵਰਡ ਸਭ ਤੋਂ ਪਹਿਲਾਂ ਸਾਡੇ ਸਾਹਮਣੇ ਆਇਆ, ਜਿਹਨੂੰ ਅਸੀਂ ਕਹਿੰਦੇ ਹਾਂ ਵਰਕ ਐਂਡ ਲਾਈਫ ਬੈਲੈਂਸ।
ਜੀ।
ਹੁਣ ਜੇ ਅਸੀਂ ਇਹ ਇਸ ਮੁੱਦੇ ਤੇ ਗੱਲ ਕਰੀਏ ਕਿ ਵਰਕ ਐਂਡ ਲਾਈਫ ਬੈਲੈਂਸ ਕਿੰਨੇ ਕੁ ਲੋਕ ਜਿਹੜੇ ਨੇ ਉਹ ਮੇਨਟੇਨ ਕਰਦੇ ਨੇ, ਇੱਕ ਯੂ ਐਸ ਵਿੱਚ ਯਾਨੀ ਅਮਰੀਕਾ ਵਿੱਚ ਇੱਕ ਸਰਵੇ ਹੋਇਆ ਜਿਹਦੇ ਅਕੋਰਡਿੰਗ ਅੜਤਾਲੀ ਪਰਸੈਂਟ ਲੋਕ ਜਿਹੜੇ ਨੇ ਉਹ ਵਰਕ ਅਲਕੋਹਲਿਕ ਨੇ, ਯਾਨੀ ਕੰਮ ਦਾ ਨਸ਼ਾ ਉਹਨਾਂ ਨੂੰ। ਸੋ ਅੜਤਾਲੀ ਪਰਸੈਂਟ ਲੋਕ ਜਿਹੜੇ ਨੇ ਉਹ ਇੰਨਾ ਕੁ ਜ਼ਿਆਦਾ ਕੰਮ ਕਰਦੇ ਨੇ ਕਿ ਉਹ ਆਪਣੀ ਪਰਸਨਲ ਲਾਈਫ ਵੱਲ ਬਿਲਕੁਲ ਧਿਆਨ ਨਹੀਂ ਦਿੰਦੇ। ਫਿਰ ਆ ਜਾਂਦਾ ਛਿਆਹਠ ਪਰਸੈਂਟ ਜਿਹੜੇ ਲੋਕ ਨੇ ਉਹ ਇੰਨੇ ਜ਼ਿਆਦਾ ਵਰਕ ਅਲਕੋਹਲਿਕ ਨੇ ਜਿਹੜੇ ਇੱਕ ਦਿਨ ਦਾ ਜਿਹੜਾ ਮੀਲ ਹੀ ਨਹੀਂ ਖਾਂਦੇ ਕੰਮ ਦੇ ਕਰਕੇ।
ਓ ਮਾਈ ਗੋਡ।
ਛਿਆਹਠ ਪਰਸੈਂਟ ਲੋਕਾਂ ਦੀ ਇਹ ਗਿਣਤੀ ਹੈ। ਤੇ ਫਿਰ ਆ ਜਾਂਦਾ ਸੱਠ ਪਰਸੈਂਟ ਲੋਕ ਇੱਦਾਂ ਦੇ ਨੇ ਜਿਨ੍ਹਾਂ ਦੀ ਵਰਕ ਐਂਡ ਲਾਈਫ, ਜਿਹੜੇ ਮੰਨਦੇ ਨੇ ਕਿ ਸਾਡੀ ਵਰਕ ਐਂਡ ਲਾਈਫ 'ਚ ਬੈਲੈਂਸ ਨਹੀਂ ਹੈਗਾ। ਤੇਤੀ ਪਰਸੈਂਟ ਲੋਕ ਇੱਦਾਂ ਦੇ ਨੇ ਜਿਹੜੇ ਵੀਕਐਂਡ ਤੇ ਕੰਮ ਕਰਦੇ ਨੇ, ਸਪੈਸ਼ਲੀ ਸੈਟਰਡੇ ਨੂੰ। ਤੇ ਸਿਰਫ ਪੱਚੀ ਪਰਸੈਂਟ ਲੋਕ ਇੱਦਾਂ ਦੇ ਨੇ ਜਿਹੜੇ ਬਹੁਤ ਘੱਟ ਨੇ ਕਿ ਅਸੀਂ ਕੋਈ ਦਿਨ ਜਿਹੜੇ ਨੇ ਆਫ ਲੈਂਦੇ ਨੇ, ਯਾਨੀ ਉਹ ਪੂਰਾ ਵੀਕ ਸੱਤੋਂ ਦਿਨ ਕੰਮ ਕਰਦੇ ਨੇ।
ਜੀ,
ਪੱਚੀ ਪਰਸੈਂਟ ਲੋਕ ਵੀ ਮੇਰੇ ਖਿਆਲ 'ਚ ਬਹੁਤ ਜ਼ਿਆਦਾ, ਕਿਉਂਕਿ ਪੱਚੀ ਪਰਸੈਂਟ ਲੋਕ ਜੇ ਤੁਸੀਂ ਸੱਤੋਂ ਦਿਨ ਕੰਮ ਕਰਦੇ ਹੋ ਤਾਂ ਇਹਦਾ ਮਤਲਬ ਇਹ ਹੋ ਗਿਆ ਕਿ ਤੁਸੀਂ ਨਾ ਆਪਣੀ ਫੈਮਿਲੀ ਨੂੰ ਟਾਈਮ ਦੇ ਰਹੇ ਹੋ, ਨਾ ਤੁਸੀਂ ਆਪਣੀ ਸਿਹਤ ਵੱਲ ਧਿਆਨ ਦੇ ਰਹੇ ਹੋ, ਨਾ ਤੁਸੀਂ ਉਹ ਕੰਮ ਕਰ ਰਹੇ ਹੋ ਜਿਹੜਾ ਤੁਹਾਨੂੰ ਕਰਨ 'ਚ ਬਹੁਤ ਜ਼ਿਆਦਾ ਰਿਲੈਕਸ ਕਰਦਾ ਹੈ।
ਤੁਸੀਂ ਆਪਣੀ ਫੈਮਿਲੀ ਨੂੰ ਟਾਈਮ ਹੀ ਨਹੀਂ ਦੇ ਪਾ ਰਹੇ।
ਤੁਹਾਡੇ ਮਾਈਂਡ ਨੂੰ ਬ੍ਰੇਕ ਹੀ ਨਹੀਂ ਮਿਲ ਰਹੀ, ਲਗਾਤਾਰ ਤੁਹਾਡਾ ਜਿਹੜਾ ਬ੍ਰੇਨ ਆ ਉਹ ਚੱਲੀ ਜਾ ਰਿਹਾ, ਚੱਲੀ ਜਾ ਰਿਹਾ, ਤਾਂ ਇਹ ਬਹੁਤ ਹੀ ਗਲਤ ਗੱਲ ਹੈ।
ਜਿੱਦਾਂ ਇਹਨੂੰ ਕਹਿ ਇੱਕ ਗੱਲ ਇਹਨੂੰ ਕਹਿੰਦੇ ਨੇ ਕਿ ਪੈਸੇ ਦੀ ਦੌੜ ਮਗਰ ਵੀ ਜਾਣਾ ਜ਼ਰਾ ਦਾ ਖਰਾਬ ਕਰ ਦਿੰਦਾ।
ਬਿਲਕੁਲ ਬਿਲਕੁਲ। ਤੇ
ਤੇ ਇਹਨਾਂ ਦੇ ਫਾਇਦੇ ਕੀ ਨੇ, ਇਹਦੇ ਕੀ ਮਤਲਬ ਨੁਕਸਾਨ ਜਾਂ ਫਾਇਦੇ ਤੁਸੀਂ ਕਿੱਦਾਂ ਕਹਿੰਦੇ?
ਪਹਿਲਾਂ ਫਾਇਦੇ ਆਪਾਂ ਡਿਸਕਸ ਕਰਦੇ ਹਾਂ। ਜਦੋਂ ਤੁਸੀਂ ਆਪਣੀ ਦੋਨ ਇਹ ਦੋਨਾਂ ਲਾਈਫ 'ਚ ਤੁਸੀਂ ਬੈਲੈਂਸ ਕਰ ਲੈਂਦੇ ਹੋ, ਜਦੋਂ ਤੁਸੀਂ ਕੰਮ ਤੇ ਵੀ ਤੇ ਘਰ 'ਚ ਵੀ, ਆਪਣੇ ਨਿੱਜੀ ਪ੍ਰਾਈਵੇਟ ਲਾਈਫ 'ਚ ਵੀ ਬੈਲੈਂਸ ਕਰਦੇ ਹੋ, ਸਭ ਤੋਂ ਵੱਡਾ ਇਹਦਾ ਫਾਇਦਾ ਹੁੰਦਾ ਸਾਡੇ ਦਿਮਾਗ ਨੂੰ। ਜਿਹੜਾ ਸਾਡਾ ਦਿਮਾਗ ਹੈ ਉਹ ਜਿਵੇਂ ਹੁਣ ਅਸੀਂ ਫੋਨ ਰੀਚਾਰਜ ਕਰਦੇ ਹਾਂ, ਉਸੇ ਤਰ੍ਹਾਂ ਦਿਮਾਗ ਨੂੰ ਵੀ ਰੀਚਾਰਜ ਕਰਨ ਦੀ ਬਹੁਤ ਜ਼ਿਆਦਾ ਲੋੜ ਹੈ।
ਹੂੰ ਹੂੰ
ਜੇ ਤੁਸੀਂ ਦਿਮਾਗ ਨੂੰ ਥੋੜ੍ਹੀ ਦੇਰ ਬ੍ਰੇਕ ਦੋਗੇ, ਉਹਨੂੰ ਬਿਲਕੁਲ ਟਰਨ ਆਫ ਕਰੋਗੇ, ਤਾਂ ਬਹੁਤ ਜ਼ਿਆਦਾ ਉਹਦਾ ਫਾਇਦਾ ਜਿਹੜਾ ਸਾਡੀ ਮੈਂਟਲ ਹੈਲਥ ਨੂੰ ਤਾਂ ਹੁੰਦਾ ਹੀ ਹੁੰਦਾ, ਪਰ ਸਾਡੀ ਫਿਜ਼ੀਕਲ ਹੈਲਥ ਨੂੰ ਵੀ ਉਹਦਾ ਬਹੁਤ ਜ਼ਿਆਦਾ ਫਾਇਦਾ ਹੁੰਦਾ। ਕਿਉਂਕਿ ਫਿਜ਼ੀਕਲ ਹੈਲਥ ਨੂੰ ਕਿੱਦਾਂ ਫਾਇਦਾ ਹੁੰਦਾ ਹੈ?
ਹਾਂਜੀ ਬਿਲਕੁਲ,
ਕਿਉਂਕਿ ਜੇ ਬ੍ਰੇਨ ਤੁਹਾਡਾ ਤੰਦਰੁਸਤ ਹੈ ਤਾਂ ਨੈਚੁਰਲੀ ਤੁਹਾਡੀ ਸਰੀਰਕ ਵੀ ਤੁਸੀਂ ਵਧੀਆ ਤੰਦਰੁਸਤ ਹੋਵੋਗੇ, ਉਹ ਤਾਂ ਹੈ ਹੀ ਹੈ।
ਉਹ ਤੇ ਆਬਵੀਅਸ ਜੀ।
ਤੇ ਫਿਰ ਉਸ ਤੋਂ ਬਾਅਦ ਹੁੰਦਾ ਕਿ ਇਹਦੇ ਨਾਲ ਕੀ ਹੁੰਦਾ ਕਿ ਜਦੋਂ ਤੁਸੀਂ ਵਰਕ ਤੇ ਲਾਈਫ ਬੈਲੈਂਸ ਕਰਦੇ ਹੋ, ਕੰਮ ਤੇ ਵੀ ਇਹਦਾ ਫਰਕ ਪੈਂਦਾ। ਤੁਸੀਂ ਕੰਮ ਵਧੀਆ ਤਰੀਕੇ ਨਾਲ ਕਰਦੇ ਹੋ, ਪ੍ਰੋਡਕਟਿਵਿਟੀ ਤੁਹਾਡੀ ਵੱਧਦੀ ਹੈ। ਪ੍ਰੋਡਕਟਿਵਿਟੀ ਆਪਾਂ ਕਹਿੰਦੇ ਹਾਂ ਕਿ ਜਦੋਂ ਤੁਸੀਂ ਥੋੜ੍ਹੇ ਸਮੇਂ ਵਿੱਚ ਬਹੁਤ ਵਧੀਆ ਕੰਮ ਕਰ ਲੈਂਦੇ ਹੋ, ਬਹੁਤ ਜ਼ਿਆਦਾ ਕੰਮ ਕਰ ਲੈਂਦੇ ਹੋ। ਟਾਈਮ ਮੈਨੇਜਮੈਂਟ ਜਿਹੜੀ ਹੈ ਉਹ ਤੁਹਾਡੀ ਵੱਧਦੀ ਹੈ, ਕਿਉਂਕਿ ਜੇ ਤੁਹਾਡਾ ਦਿਮਾਗ ਫਰੈਸ਼ ਹੋਏਗਾ, ਉਹਨੂੰ ਪ੍ਰੋਪਰ ਬ੍ਰੇਕ ਮਿਲੀ ਹੋਏਗੀ, ਤਾਂ ਨੈਚੁਰਲ ਹੈ ਕਿ ਤੁਸੀਂ ਥੋੜ੍ਹੇ ਟਾਈਮ 'ਚ ਜ਼ਿਆਦਾ ਕੰਮ ਕਰੋਗੇ ਤੇ ਟਾਈਮ ਨੂੰ ਵੀ ਤੁਸੀਂ ਚੰਗੀ ਤਰੀਕੇ ਨਾਲ ਮੈਨੇਜ ਕਰੋਗੇ ਤੇ ਵਧੀਆ ਕੰਮ ਕਰੋਗੇ, ਜਿਹਦੇ 'ਚ ਤੁਹਾਡੀਆਂ ਗਲਤੀਆਂ ਵੀ ਘੱਟ ਹੋਣਗੀਆਂ। ਫਿਰ ਆਪਾਂ ਕਹਿ ਸਕਦੇ ਹਾਂ ਕਿ ਜਦੋਂ ਤੁਸੀਂ ਖੁਸ਼ ਹੁੰਦੇ ਹੋ ਤਾਂ ਸਟ੍ਰੈਸ ਜਿਹੜਾ, ਸਟ੍ਰੈਸ ਲੈਵਲ ਦਿਮਾਗ ਦਾ, ਉਹ ਹਮੇਸ਼ਾ ਕੰਟਰੋਲ 'ਚ ਰਹਿੰਦਾ, ਘੱਟ ਰਹਿੰਦਾ।
ਬਿਲਕੁਲ।
ਜਿਵੇਂ ਅਸੀਂ ਲਾਸਟ ਪ੍ਰੋਗਰਾਮ 'ਚ ਵੀ ਡਿਸਕਸ ਕੀਤਾ ਸੀਗਾ ਕਿ ਜਿਹੜੇ ਸਾਡੇ ਬ੍ਰੇਨ 'ਚੋਂ ਇੱਦਾਂ ਦੇ ਕੈਮੀਕਲਸ ਨਿਕਲਦੇ ਨੇ ਜਦੋਂ ਅਸੀਂ ਖੁਸ਼ ਹੁੰਦੇ ਹਾਂ, ਕਿ ਜਿਹੜੇ ਸਾਡੀ ਫਿਜ਼ੀਕਲ ਤੇ ਮੈਂਟਲ ਹੈਲਥ ਲਈ ਬਹੁਤ ਜ਼ਿਆਦਾ ਜ਼ਰੂਰੀ ਨੇ। ਫਿਰ ਇਹਨਾਂ ਇਹ ਸਾਰੀਆਂ ਚੀਜ਼ਾਂ ਤੋਂ ਸਟ੍ਰੈਸ ਹੀ ਘੱਟ ਹੈ ਤਾਂ ਤੁਸੀਂ ਨੈਚੁਰਲੀ ਹੈ ਕਿ ਤੁਸੀਂ ਕੰਮ ਜ਼ਿਆਦਾ ਵਧੀਆ ਕਰੋਗੇ।
ਹਾਂਜੀ
ਫਿਰ ਆਪਾਂ ਕਹਿੰਦੇ ਹਾਂ ਕਿ ਘਰ ਵਿੱਚ ਜੇ ਤੁਸੀਂ ਕੰਮ ਤੇ ਖੁਸ਼ ਹੋ ਤਾਂ ਨੈਚੁਰਲ ਹੈ ਕਿ ਤੁਸੀਂ ਘਰ ਵੀ ਖੁਸ਼ ਹੋਵੋਗੇ।
ਹਾਂਜੀ ਹਾਂਜੀ
ਜੇ ਘਰ ਤੇ ਖੁਸ਼ ਹੋ ਤਾਂ ਕੰਮ ਤੇ ਵੀ ਖੁਸ਼ ਹੋਵੋਗੇ। ਆਪਾਂ ਇੱਕ ਉਹ ਪੰਜਾਬੀ 'ਚ ਕਹਿੰਦੇ ਹੁੰਦੇ ਆ ਕਿ ਘਰ ਸੁੱਖ ਵਸਿਆ ਬਾਹਰ ਸੁੱਖ ਪਾਇਆ, ਗੁਰਬਾਣੀ ਦੀ ਤੁਕ ਹੈ, ਤਾਂ ਉਹ ਬਹੁਤ ਜ਼ਿਆਦਾ ਸਟ੍ਰੇਟ ਵੇ ਲਾਗੂ ਹੁੰਦੀ ਹੈ ਇੱਥੇ ਆਪਾਂ ਕਹਿ ਸਕਦੇ ਹਾਂ।
ਗੁਰਬਾਣੀ ਦੀ ਤੁਕ। ਹਾਂਜੀ ਹਾਂਜੀ ਹਾਂਜੀ
ਜੇ ਤੁਸੀਂ ਘਰ 'ਚ ਖੁਸ਼ ਹੋ ਤਾਂ ਤੁਸੀਂ ਕੰਮ ਤੇ ਵੀ ਹਮੇਸ਼ਾ ਹੀ ਖੁਸ਼ ਰਹੋਗੇ। ਫਿਰ ਨੈਚੁਰਲ ਹੈ ਕਿ ਜਦੋਂ ਤੁਹਾਡੀ ਜਦੋਂ ਤੁਸੀਂ ਖੁਸ਼ ਹੋ, ਤੁਹਾਡਾ ਦਿਮਾਗ ਫਰੈਸ਼ ਹੈ, ਤਾਂ ਤੁਸੀਂ ਘੱਟ ਬਿਮਾਰ ਹੁੰਦੇ ਹੋ।
ਹਾਂਜੀ
ਸੋ ਇਹਦੇ ਬਹੁਤ ਸਾਰੇ ਫਾਇਦੇ ਨੇ ਸਾਨੂੰ ਜੇ ਅਸੀਂ ਵਰਕ ਤੇ ਲਾਈਫ ਵਿੱਚ ਪ੍ਰੋਪਰ ਤਰੀਕੇ ਨਾਲ ਬੈਲੈਂਸ ਕਰੀਏ।
ਹਾਂਜੀ ਤੇ ਇਹਦੇ ਬਾਰੇ ਕੁਝ ਨੁਕਸਾਨਾਂ ਬਾਰੇ ਵੀ ਕੋਈ ਜਾਣਕਾਰੀ ਦਿਓਗੇ ਤੁਸੀਂ ਅੱਜ?
ਬਿਲਕੁਲ, ਨੁਕਸਾਨ ਦੇਖੋ ਬਹੁਤ ਜ਼ਿਆਦਾ ਨੇ, ਫਾਇਦੇ ਤਾਂ ਚਲੋ ਹੈਗੇ ਹੈਗੇ ਨੇ, ਪਰ ਨੁਕਸਾਨ ਵੀ ਬਹੁਤ ਜ਼ਿਆਦਾ ਨੇ।
ਹਾਂਜੀ
ਨੁਕਸਾਨਾਂ ਵਿੱਚ ਸਭ ਤੋਂ ਪਹਿਲਾਂ ਆਉਂਦਾ ਕਿ ਲਗਾਤਾਰ ਇੰਨਾ ਜ਼ਿਆਦਾ ਕੰਮ ਕਰਨ ਨਾਲ ਕਿ ਵੀਕਐਂਡ ਤੇ ਵੀ ਤੁਸੀਂ ਕੰਮ ਕਰ ਰਹੇ ਹੋ, ਹਰ ਰੋਜ਼ ਤੁਸੀਂ ਲੰਬੀਆਂ ਸ਼ਿਫਟਾਂ ਲਗਾ ਰਹੇ ਹੋ, ਜਿਹੜੀਆਂ ਸ਼ਿਫਟਾਂ ਤੁਹਾਡੀਆਂ ਬਹੁਤ ਲੰਬੀ ਤਰੀਕੇ ਦਾ ਬਹੁਤ ਲੰਬੇ ਟਾਈਮ ਤੱਕ ਚੱਲ ਰਹੀਆਂ ਨੇ ਤੇ ਤੁਸੀਂ ਕੰਮ ਹੀ ਕਰੀ ਜਾ ਰਹੇ ਹੋ, ਕੰਮ ਹੀ ਕਰੀ ਜਾ ਰਹੇ ਹੋ, ਉਹਦੇ ਨਾਲ ਸਭ ਤੋਂ ਜ਼ਿਆਦਾ ਨੁਕਸਾਨ ਹੁੰਦਾ ਤੁਹਾਡੇ ਬ੍ਰੇਨ ਨੂੰ। ਤੇ ਜਦੋਂ ਤੁਹਾਡਾ ਬ੍ਰੇਨ ਹੈਲਦੀ ਨਹੀਂ ਹੈਗਾ ਤਾਂ ਤੁਹਾਡੀ ਜਿਹੜੀ ਫਿਜ਼ੀਕਲ ਬਾਡੀ ਆ ਉਹ ਵੀ ਹੈਲਦੀ ਕਦੇ ਨਹੀਂ ਹੋ ਸਕਦੀ। ਜੇ ਤੁਸੀਂ ਘਰ ਵੀ ਹੋ ਤਾਂ ਤੁਸੀਂ ਸੋਚਦੇ ਹੋ ਕਿ ਮੈਂ ਇੱਕ ਮਿੰਟ ਈਮੇਲ ਚੈੱਕ ਕਰ ਲਾਂ, ਜਿਹੜੀ ਕਿ ਬਹੁਤ ਇੱਕ ਬੁਰੀ ਚੀਜ਼ ਹੈ। ਉਹਦੇ ਨਾਲ ਤੁਹਾਨੂੰ ਅਸੀਂ ਕਹਿ ਸਕਦੇ ਹਾਂ ਕਿ ਐਡਿਕਸ਼ਨ ਹੋ ਜਾਂਦੀ ਹੈ, ਯਾਨੀ ਇੱਕ ਤਲਬ ਉੱਠਦੀ ਹੈ ਤੁਹਾਨੂੰ ਕਿ ਮੈਂ ਆਪਣੇ ਦੇਖ ਲਵਾਂ, ਈਮੇਲ ਦੇਖ ਲਵਾਂ, ਆਪਣੇ ਮੈਸੇਜ ਦੇਖ ਲਵਾਂ, ਜਿਹੜੇ ਕਿ ਕੰਮ ਨਾਲ ਰਿਲੇਟਡ ਹੁੰਦੇ ਨੇ। ਉਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਤੁਹਾਡੀ ਜਿਹੜੀ ਮੈਂਟਲ ਹੈਲਥ ਨੂੰ, ਕਿਉਂਕਿ ਤੁਹਾਡੇ ਬ੍ਰੇਕ ਮਿਲ ਹੀ ਨਹੀਂ ਰਹੀ ਬ੍ਰੇਨ ਨੂੰ।
ਉਹ ਵਰਕਹੋਲਿਕ, ਜਿੱਦਾਂ ਤੁਸੀਂ ਪਹਿਲੇ ਦੱਸਿਆ ਸੀ ਕਿ ਕੁਝ ਲੋਕਾਂ ਨੂੰ ਇੰਨਾ ਕੁ ਜ਼ਿਆਦਾ ਨਸ਼ਾ ਆਪਣੇ ਕੰਮ ਦਾ ਕਿ ਉਹਨਾਂ ਨੂੰ ਸੁੱਤੇ ਪਏ ਵੀ, ਮੇਰਾ ਖਿਆਲ ਕਈ ਵਾਰੀ ਕਹਿੰਦੇ ਸੀ ਸਾਡੇ ਬਜ਼ੁਰਗ, ਮੰਜੀ ਘੁੰਮਦੀ ਰਹਿੰਦੀ ਕਿ ਕੱਲ੍ਹ ਜਾ ਕੇ ਇਹ ਕਰਨਾ ਵਾ, ਕੱਲ੍ਹ ਜਾ ਕੇ ਇਹ ਕਰਨਾ ਇਸ ਚੀਜ਼ ਨੂੰ।
ਜੀ ਬਿਲ ਬਿਲਕੁਲ ਬਿਲਕੁਲ, ਤੇ ਉਹ ਚੀਜ਼ ਜਿਹੜੀ ਆ ਦਿਮਾਗ ਤੇ ਬਹੁਤ ਬੁਰਾ ਅਸਰ ਪਾਉਂਦੀ ਹੈ। ਤੇ ਆਪਾਂ ਹਮੇਸ਼ਾ ਕਹਿੰਦੇ ਹੁੰਦੇ ਆ ਕਿ ਕਿਤੇ ਨਾ ਕਿਤੇ ਜਾ ਕੇ ਕੰਮ ਨੂੰ ਮਤਲਬ ਕੰਮ ਜਿਹੜਾ ਹੈਗਾ ਉਹ ਦੇਖੋ ਕਦੇ ਨਹੀਂ ਮੁੱਕਦਾ, ਬੰਦਾ ਮੁੱਕ ਜਾਂਦਾ ਪਰ ਕੰਮ ਨਹੀਂ ਮੁੱਕਦਾ। ਸੋ ਕਿਤੇ ਨਾ ਕਿਤੇ ਜਾ ਕੇ ਬਹੁਤ ਜ਼ਰੂਰੀ ਹੈ ਕਿ ਅਸੀਂ ਇੱਕ ਲਕੀਰ ਖਿੱਚ ਦਈਏ ਕਿ ਇਸ ਤੋਂ ਬਾਅਦ ਕੰਮ ਨਹੀਂ ਕਰਨਾ ਤੇ ਕੰਮ ਬਾਰੇ ਨਹੀਂ ਵੀ ਸੋਚਣਾ। ਤੇ ਫਿਰ ਜਦੋਂ ਨੁਕਸਾਨ ਦੀ ਇਹੀ ਗੱਲ ਹੋ ਰਹੀ ਸੀ, ਜਿਵੇਂ ਆਪਾਂ ਹੁਣੇ ਕਹਿ ਰਹੇ ਸੀ ਕਿ ਮੋਬਾਈਲ ਨੂੰ ਰੀਚਾਰਜ ਕਰਨਾ ਵੀ, ਬ੍ਰੇਨ ਨੂੰ ਰੀਚਾਰਜ ਕਰਨਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਜੇ ਬ੍ਰੇਨ ਨੂੰ ਰੈਸਟ ਨਹੀਂ ਮਿਲੇਗਾ, ਬ੍ਰੇਨ ਟਾਇਰਡ ਹੈ, ਤਾਂ ਫਿਰ ਬਾਡੀ ਤੁਹਾਡੀ, ਤੁਹਾਨੂੰ ਇੱਦਾਂ ਫੀਲ ਹੁੰਦਾ ਰਹਿੰਦਾ ਸਾਰਾ ਦਿਨ ਕਿ ਬਹੁਤ ਥਕਾਵਟ ਹੋਈ ਪਈ ਆ ਬਾਡੀ ਨੂੰ, ਕਿਉਂਕਿ ਐਕਚੁਅਲੀ ਤੁਹਾਡਾ ਦਿਮਾਗ ਥੱਕਿਆ ਹੋਇਆ, ਪਰ ਕਿਉਂਕਿ ਦਿਮਾਗ ਹੀ ਤੁਹਾਡੀ ਬਾਡੀ ਨੂੰ ਚਲਾਉਂਦਾ ਤਾਂ ਤੁਹਾਡੀ ਬਾਡੀ ਵੀ ਇਸ ਤਰ੍ਹਾਂ ਹੀ ਫੀਲ ਕਰੇਗੀ ਕਿ ਬਹੁਤ ਜ਼ਿਆਦਾ ਥੱਕ ਗਈ।
ਇਹ ਤਾਂ ਸਾਨੂੰ ਸ਼ੁਕਰ ਕਰਨਾ ਚਾਹੀਦਾ ਕਿ ਜਿੱਦਾਂ ਦੇ ਅੱਜ ਕੱਲ੍ਹ ਸਾਨੂੰ ਪਬਲਿਕ ਹੌਲੀਡੇਜ਼ ਆ ਜਾਂਦੀਆਂ, ਬ੍ਰੇਨ ਨੂੰ ਰੈਸਟ ਮਿਲਦਾ, ਛੁੱਟੀਆਂ ਦਾ ਅਸੀਂ ਬੈਨੀਫਿਟ ਲੈ ਲੈਂਦੇ ਹਾਂ, ਜਾਂ ਸੰਡੇ ਨੂੰ ਜਿੱਦਾਂ ਛੁੱਟੀ ਆ ਗਈ ਤੇ ਪਰ ਕਈ ਲੋਕ ਸੰਡੇ ਨੂੰ ਇਦਾਂ ਵੀ ਕੰਮ ਕਰਕੇ ਸੋਚਦੇ ਨੇ ਕਿ ਅੱਜ ਤਾਂ ਡਬਲ ਪੇਮੈਂਟ ਮਿਲਣੀ ਹੈ, ਚਲੀਏ ਅੱਜ ਤਾਂ ਕੰਮ ਹੀ ਕਰੀਏ, ਸੰਡੇ ਜਾਂ ਸੈਚਰਡੇ ਨੂੰ ਵੀ ਅੱਜ ਡਬਲ ਦਿਹਾੜੀ ਹੈ ਤੇ ਫਿਰ ਚੱਲਦੇ ਹਾਂ ਕੰਮ ਤੇ।
ਬਿਲਕੁਲ। ਮੇਰੇ ਖਿਆਲ ਇਹ ਬਹੁਤ ਜ਼ਿਆਦਾ ਹੈਗਾ ਆਸਟ੍ਰੇਲੀਆ 'ਚ, ਬਹੁਤ ਜ਼ਿਆਦਾ ਜਸਪ੍ਰੀਤ ਜੀ, ਕਿਉਂਕਿ ਆਸਟ੍ਰੇਲੀਆ 'ਚ ਸਾਨੂੰ ਢਾਈ ਗੁਣਾ ਪੈਸੇ ਮਿਲਦੇ ਨੇ ਜਦੋਂ ਅਸੀਂ ਸੈਟਰਡੇ ਤੇ ਸੰਡੇ, ਮੇਰੇ ਖਿਆਲ ਸੈਟਰਡੇ ਦੇ ਡੇਢ ਗੁਣਾ ਮਿਲਦੇ ਨੇ ਤੇ ਸੰਡੇ ਦੇ ਢਾਈ ਗੁਣਾ।
ਬਿਲਕੁਲ। ਹਾਂਜੀ ਹਾਂਜੀ ਹਾਂਜੀ, ਸੰਡੇ ਦੇ ਡਬਲ,
ਤਾਂ ਫਿਰ ਬਹੁਤ ਸਾਰੇ ਲੋਕ ਨੇ ਜਿਹੜੇ ਸੋਚਦੇ ਨੇ ਕਿ ਸੈਟਰਡੇ ਜਾਂ ਸੰਡੇ ਅਸੀਂ ਕੰਮ ਕਰ ਲਈਏ। ਪਰ ਚਲੋ ਗੱਲ ਇਹ ਨਹੀਂ, ਸੈਟਰਡੇ ਸੰਡੇ ਕੰਮ ਕਰ ਲਓ, ਪਰ ਉਹਦੀ ਜਗ੍ਹਾ ਤੇ ਕੋਈ ਨਾ ਕੋਈ ਇੱਕ ਦਿਨ ਹੋਰ ਆਫ ਲਿੱਤਾ ਜਾ ਸਕਦਾ।
ਕਿਉਂਕਿ ਫੈਮਿਲੀ ਨੂੰ ਤਾਂ ਸਾਰਿਆਂ ਨੂੰ ਇਕੱਠੇ ਛੁੱਟੀ ਆਣੀ ਹੈ, ਤੇ ਜੇ ਤੁਸੀਂ ਇਦਾਂ ਸੋਚੋਗੇ, I think ਕਿਤੇ ਨਾ ਕਿਤੇ ਆਪਾਂ ਨੁਕਸਾਨ ਕਰ ਲੈਂਦੇ ਹਾਂ ਆਪਣਾ ਥੋੜ੍ਹਾ ਬਹੁਤਾ ਪੈਸਿਆਂ ਪਿੱਛੇ।
ਬਿਲਕੁਲ। ਤੇ ਮੇਰੇ ਖਿਆਲ 'ਚ ਉੱਥੇ ਆਪਾਂ ਕਿੱਦਾਂ ਬੈਲੈਂਸ ਕਰ ਸਕਦੇ ਹਾਂ? ਜੇ ਅਸੀਂ ਇੱਕ ਸੈਟਰਡੇ ਕੰਮ ਕਰ ਲਈਏ ਤੇ ਇੱਕ ਸੈਟਰਡੇ ਆਫ ਲੈ ਲਈਏ, ਤੇ ਇੱਕ ਸੰਡੇ ਕੰਮ ਕਰ ਲਈਏ ਜਾਂ ਇੱਕ ਸੰਡੇ ਆਫ ਲੈ ਲਈਏ, ਤਾਂ ਮੇਰੇ ਖਿਆਲ 'ਚ ਉੱਥੇ ਵੀ ਆਪਾਂ ਇਸ ਤਰੀਕੇ ਨਾਲ ਉਹਨੂੰ ਮੈਨੇਜ ਕਰ ਸਕਦੇ ਹਾਂ, ਕਿਉਂਕਿ ਦੇਖੋ ਪੈਸਾ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਖਾਸ ਤੌਰ ਤੇ ਜਦੋਂ ਅਸੀਂ ਬਾਹਰਲੇ ਮੁਲਕਾਂ 'ਚ ਆ ਕੇ ਸੈੱਟ ਹੁੰਦੇ ਹਾਂ, ਇਮੀਗ੍ਰੈਂਟ ਹੁੰਦੇ ਹਾਂ, ਤਾਂ ਇਹ ਸਾਰਿਆਂ ਨੂੰ ਪਤਾ ਹੈ ਕਿ ਜਿਹੜੇ ਪਹਿਲੇ ਸਾਲ ਹੁੰਦੇ ਨੇ, ਇਨੀਸ਼ੀਅਲ ਇਅਰਸ, ਉਹ ਬਹੁਤ ਜ਼ਿਆਦਾ ਹਾਰਡ ਹੁੰਦੇ ਨੇ।
ਹਾਂਜੀ, ਬਿਲਕੁਲ।
ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ ਸਾਨੂੰ ਉਸ ਲੈਵਲ ਤੱਕ ਜਾਣ ਲਈ। ਮੇਰੇ ਖਿਆਲ ਕਿ ਪਹਿਲੇ ਪੰਜ ਸਾਲ ਆਪਾਂ ਕਹਿ ਸਕਦੇ ਹਾਂ, ਜਸਪ੍ਰੀਤ ਜੀ, ਤੁਹਾਡੇ ਖਿਆਲ 'ਚ, ਮੇਰੇ ਖਿਆਲ 'ਚ ਪਹਿਲੇ ਪੰਜ ਸਾਲ ਹੁੰਦੇ ਨੇ ਜਿਹੜੇ ਤੁਹਾਨੂੰ ਲਗਾਤਾਰ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ ਆਪਣੇ ਆਪ ਨੂੰ ਸੈਟਲ ਕਰਨ ਲਈ, ਪੈਸਾ ਕਮਾਉਣ ਲਈ।
ਉਹ ਤੇ ਇੱਕ ਛੋਟੀ ਜਿਹੀ ਮੈਂ ਐਗਜ਼ਾਮਪਲ ਦਿੰਦਾ, ਇੱਥੇ ਜਿੰਨੇ ਵੀ ਆਪਾਂ ਪੰਜਾਬੀ ਆਏ ਆ ਸਾਰੇ ਜਾਣੇ, ਪਰਮਾਤਮਾ ਦਾ ਸ਼ੁਕਰ ਕਹਿ ਲਓ ਜਾਂ ਜਿੱਦਾਂ ਵੀ ਅਰਦਾਸ ਇਹੋ ਜਿਹੀ ਸਾਡੇ ਮਾਲਕਾਂ ਦੇ ਜਾਂ ਬਜ਼ੁਰਗਾਂ ਦੇ ਆਸ਼ੀਰਵਾਦ ਨਾਲ ਸਾਰੇ ਹੀ ਚਾਰ ਚਾਰ ਟੈਚੀ ਲੈ ਕੇ ਆਏ ਸੀ ਆਸਟ੍ਰੇਲੀਆ 'ਚ, ਤੇ ਅੱਜ ਸਾਰਿਆਂ ਦੇ ਹੀ ਆਪਣੇ ਘਰ ਆ। ਅਸੀਂ ਵੈਸੇ ਵੀ ਮਿਹਨਤੀ ਕੌਮ ਆ, ਅਸੀਂ ਸਾਰੇ ਮਿਹਨਤ ਨਾਲ ਕੰਮ ਕਰਦੇ ਹਾਂ, ਤੇ ਪਰ ਫੈਮਿਲੀ ਲਾਈਫ ਨੂੰ ਵੀ ਬਹੁਤ ਇੰਪੋਰਟੈਂਸ ਦਿੰਦੇ ਹਾਂ। ਸਾਡੇ ਸ਼ੁਰੂ ਤੋਂ ਇਹ ਮੇਰਾ ਖਿਆਲ ਆਪਣੇ ਆਪ 'ਚ ਹੀ ਕਿ ਅਸੀਂ ਸਾਰਿਆਂ ਨਾਲ ਜੁੜੇ ਹਾਂ, ਭੈਣ ਭਰਾਵਾਂ ਨਾਲ ਵੀ ਅਸੀਂ ਫੋਨ 'ਤੇ ਗੱਲ ਕਰਦੇ ਹਾਂ, ਜਾਂ ਇੰਡੀਆ 'ਤੇ ਵੀ ਦੂਜੇ ਦਿਨ ਫੋਨ ਆ ਜਾਂਦਾ ਮਾਤਾ ਦਾ ਕਿ ਹਾਂ ਵੀ ਠੀਕ ਹੈ, ਤੂੰ ਖਾ ਲਿਆ ਕੁਛ, ਖਾਣਾ ਖਾ ਲਿਆ ਕਿ ਨਹੀਂ।
ਬਿਲਕੁਲ। ਬਿਲਕੁਲ।
ਇਹ ਸਾਡੇ ਅੰਦਰੂਨੀ 'ਚ ਹੀ ਹੈ ਇਹ, ਪਰ ਹਾਂਜੀ, ਕਲਚਰ 'ਚ ਹੀ ਆ।
ਇਹ ਸਾਡਾ ਕਲਚਰ 'ਚ ਇਹ ਚੀਜ਼ ਬਹੁਤ ਹੈ।
ਹਾਂਜੀ ਹਾਂਜੀ।
ਬਿਲਕੁਲ, ਇਹ ਗੱਲ ਬਿਲਕੁਲ, ਇਹ ਬਿਲਕੁਲ ਸਹੀ ਕਿਹਾ ਤੁਸੀਂ ਕਿ ਚਲੋ ਫੋਨ ਤੇ ਤਾਂ ਜੁੜੇ ਹੀ ਰਹਿੰਦੇ ਹਾਂ, ਪਰ ਜਿਹੜੀ ਫੈਮਿਲੀ ਇੱਥੇ ਹੈਗੀ ਹੈ, ਚਲੋ ਪਹਿਲੇ ਪੰਜ ਸਾਲ ਔਖੇ ਕੱਢ ਵੀ ਲਏ, ਉਸ ਤੋਂ ਬਾਅਦ ਜਦੋਂ ਥੋੜ੍ਹੀ ਲਾਈਫ ਸੈਟਲ ਹੋ ਗਈ ਤਾਂ ਮੈਂ ਜ਼ਰੂਰ ਕਹਾਂਗੀ ਕਿ ਥੋੜ੍ਹਾ ਜਿਹਾ ਟਾਈਮ ਆਪਣੀ ਫੈਮਿਲੀ ਲਈ, ਆਪਣੇ ਫਰੈਂਡਸ ਲਈ, ਆਪਣੇ ਰਿਲੇਟਿਵਸ ਲਈ, ਸਾਰੇ ਆਪਣੇ ਸੱਜਣ ਮਿੱਤਰਾਂ ਲਈ ਜ਼ਰੂਰ ਕੱਢੋ।
ਹੂੰ ਹੂੰ
ਉਹਦੇ ਨਾਲ ਇੱਦਾਂ ਹੁੰਦਾ ਕਿ ਜਦੋਂ ਤੁਸੀਂ ਸੋਸ਼ਲ ਲਾਈਫ 'ਚ ਜਦੋਂ ਤੁਸੀਂ ਜਾਂਦੇ ਹੋ, ਸਾਰਿਆਂ ਨਾਲ ਗੱਲਾਂ ਬਾਤਾਂ ਮਾਰਦੇ ਹੋ, ਉਹਦੇ ਨਾਲ ਤੁਹਾਡੇ ਜਿਹੜਾ ਬ੍ਰੇਨ 'ਚ ਸਟ੍ਰੈਸ ਜਿਹੜਾ ਉਹ ਰਿਲੀਜ਼ ਹੋ ਜਾਂਦਾ, ਕਿਉਂਕਿ ਥੋੜ੍ਹੀ ਦੇਰ ਲਈ ਜਦੋਂ ਤੁਸੀਂ ਬਿਜ਼ੀ ਹੋ ਗਏ ਆਪਣੀ ਗੱਲਾਂ ਬਾਤਾਂ ਮਾਰਨ 'ਚ, ਹੋਰ ਗੱਲਾਂ ਕਰਨ 'ਚ, ਤਾਂ ਤੁਸੀਂ ਕੰਮ ਨੂੰ ਤਾਂ ਭੁੱਲੋਗੇ ਹੀ ਨਾ।
ਬਿਲਕੁਲ। ਹਾਂਜੀ, ਛੁੱਟੀਆਂ ਬਹੁਤ ਜ਼ਿਆਦਾ ਜ਼ਰੂਰੀ ਨੇ ਮੇਰੇ ਹਿਸਾਬ ਨਾਲ। ਛੁੱਟੀਆਂ 'ਤੇ ਜਾਣਾ, ਤੁਹਾਡਾ ਬ੍ਰੇਨ ਰਿਲੈਕਸ ਹੋਣਾ, ਫੈਮਿਲੀ ਨਾਲ ਟਾਈਮ ਬਿਤਾਉਣਾ, ਬੱਚਿਆਂ ਦੇ ਮਾਇੰਡ 'ਚ ਕੀ ਚੱਲ ਰਿਹਾ, ਉਹਨਾਂ ਦੀ ਗਰੋਥ 'ਤੇ ਕੀ ਅਸਰ ਪੈ ਰਿਹਾ, ਇਹ ਸਾਰੀਆਂ ਚੀਜ਼ਾਂ ਤੁਹਾਨੂੰ ਉਹਨਾਂ ਨਾਲ ਟਾਈਮ ਬਿਤਾ ਕੇ ਹੀ ਪਤਾ ਚੱਲਦੀਆਂ ਨੇ।
ਬਿਲਕੁਲ, ਇਹ ਬਹੁਤ ਬਹੁਤ ਜ਼ਿਆਦਾ ਜ਼ਰੂਰੀ ਹੈ।
ਹਾਂਜੀ
ਤੇ ਜੇ ਹੁਣ ਆਪਾਂ ਗੱਲ ਕਰੀਏ ਕਿ ਆਪਾਂ ਕਿਸ ਤਰੀਕੇ ਨਾਲ ਜਿਹੜੀ ਵਰਕ ਐਂਡ ਲਾਈਫ ਬੈਲੈਂਸ ਆ, ਉਹ ਕਿਸ ਤਰੀਕੇ ਨਾਲ ਆਪਾਂ ਕਰ ਸਕਦੇ ਹਾਂ, ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ ਕਿ ਅਸੀਂ ਇਹ ਸਮਝੀਏ ਕਿ ਵਰਕ ਨੂੰ ਆਪਣੀ ਪ੍ਰੋਫੈਸ਼ਨਲ ਤੇ ਜਿਹੜੀ ਨਿੱਜੀ ਜ਼ਿੰਦਗੀ ਆ, ਉਹਨੂੰ ਬੈਲੈਂਸ ਕਿੱਦਾਂ ਕੀਤਾ ਜਾ ਸਕਦਾ।
ਹਾਂਜੀ।
ਸਭ ਤੋਂ ਪਹਿਲਾਂ ਉਹੀ ਜ਼ਰੂਰੀ ਹੈ, ਜਿਵੇਂ ਮੈਂ ਹੁਣੀ ਕਹਿ ਕੇ ਹਟੀ ਹਾਂ ਕਿ ਕੰਮ ਕਦੇ ਨਹੀਂ ਮੁੱਕਦਾ, ਤਾਂ ਤੁਹਾਨੂੰ ਕਿਤੇ ਨਾ ਕਿਤੇ ਜਾ ਕੇ ਇੱਕ ਲਕੀਰ ਖਿੱਚਣੀ ਪੈਣੀ ਹੈ ਕਿ ਅੱਜ ਇੰਨਾ ਹੀ ਕੰਮ ਕਰਨਾ।
ਆਪਣੇ ਆਪ ਨੂੰ ਇਸ ਚੀਜ਼ ਲਈ ਤਿਆਰ ਕਰੋ ਕਿ ਚਾਲੀ ਤੋਂ ਪੰਤਾਲੀ ਘੰਟੇ 'ਚ ਇਹ ਦੇਖਿਆ ਗਿਆ ਕਿ ਜੇ ਤੁਸੀਂ ਚਾਲੀ ਤੋਂ ਪੰਤਾਲੀ ਘੰਟੇ ਤੱਕ ਕੰਮ ਕਰਦੇ ਹੋ ਇੱਕ ਵੀਕ 'ਚ, ਤਾਂ ਤੁਹਾਡੀ ਜਿਹੜੀ ਮੈਂਟਲ ਹੈਲਥ ਹੈ ਤੇ ਤੁਹਾਡੀ ਜਿਹੜੀ ਫਿਜ਼ੀਕਲ ਹੈਲਥ ਹੈ, ਉਹ ਬਹੁਤ ਜ਼ਿਆਦਾ ਤੁਸੀਂ ਵਧੀਆ ਰਹਿੰਦੀ ਹੈ।
ਹਾਂਜੀ
ਅਕੋਰਡਿੰਗ ਟੂ ਅ ਸਰਵੇ ਇਹ ਦੇਖਿਆ ਗਿਆ ਸੀ। ਤੇ ਜੇ ਤੁਸੀਂ ਚਲੋ ਪੰਤਾਲੀ ਘੰਟੇ ਤੋਂ ਉੱਪਰ ਵੀ ਕੰਮ ਕਰਨਾ, ਫਿਰ ਵੀ ਤੁਸੀਂ ਆਪਣੀ ਰੈਗੂਲਰ ਬ੍ਰੇਕ ਬ੍ਰੇਕਸ ਲਓ। ਦਿਨ ਵਿੱਚ ਹਰ ਦੋ ਘੰਟੇ ਬਾਅਦ ਥੋੜ੍ਹੀ ਜਿਹੀ ਬ੍ਰੇਕ ਲਓ, ਤਾਂ ਕਿ ਉਹਦੇ ਨਾਲ ਕੀ ਹੁੰਦਾ ਕਿ ਤੁਹਾਡਾ ਬ੍ਰੇਨ ਥੋੜ੍ਹੀ ਦੇਰ ਸਵਿਚ ਆਫ ਹੁੰਦਾ। ਜੇ ਤੁਹਾਡੀ ਆਫਿਸ ਜੌਬ ਹੈ, ਤੁਸੀਂ ਕੰਪਿਊਟਰ 'ਤੇ ਬੈਠੇ ਹੋ, ਤਾਂ ਥੋੜ੍ਹੀ ਦੇਰ ਲਈ ਜੇ ਤੁਸੀਂ ਦਸ ਕੁ ਮਿੰਟ ਦੀ ਵਾਕ ਲੈ ਕੇ ਆਓ ਹਰ ਦੋ ਘੰਟੇ ਦੇ ਬਾਅਦ, ਤਾਂ ਉਹਦੇ ਨਾਲ ਕੀ ਹੁੰਦਾ ਕਿ ਤੁਹਾਡਾ ਜਿਹੜਾ ਬ੍ਰੇਨ ਹੈ ਉਹ ਭੁੱਲ ਗਿਆ ਤੁਹਾਨੂੰ ਬਿਲਕੁਲ ਕੰਮ ਦੇ ਬਾਰੇ, ਤੇ ਉਹਦੇ ਨਾਲ ਹੀ ਤੁਹਾਡੀਆਂ ਅੱਖਾਂ ਨੂੰ ਵੀ ਆਰਾਮ ਮਿਲਿਆ, ਬ੍ਰੇਨ ਨੂੰ ਵੀ ਆਰਾਮ ਮਿਲਿਆ। ਸੋ ਇਹ ਬਹੁਤ ਜ਼ਰੂਰੀ ਹੈ ਕਿ ਦੋ ਹਰ ਦੋ ਘੰਟੇ ਬਾਅਦ ਥੋੜ੍ਹੀ ਜਿਹੀ ਬ੍ਰੇਕ ਜਿਹੜੀ ਲੈਣੀ ਹੈ, ਉਹ ਕੰਮ ਤੇ ਬਹੁਤ ਜ਼ਰੂਰੀ ਹੈ।
ਜੀ, ਬੈਲੈਂਸ ਬਹੁਤ ਜ਼ਿਆਦਾ ਜ਼ਰੂਰੀ ਹੈ ਲਾਈਫ ਵਿੱਚ ਕਿ ਕਿੱਦਾਂ ਤੁਸੀਂ ਬੈਲੈਂਸ ਕਰਦੇ ਹੋ ਤੁਹਾਡੇ ਆਪਣੇ ਆਪ 'ਤੇ ਹੈ ਕਿ ਤੁਸੀਂ ਆਪਣੇ ਪਰਿਵਾਰ ਨੂੰ ਤੇ ਆਪਣੇ ਕੰਮ ਨੂੰ ਬੈਲੈਂਸ ਕਿੱਦਾਂ ਕਰਨਾ।
ਬਿਲਕੁਲ
ਤੇ ਤੁਹਾਨੂੰ ਦੋਨੋਂ ਚੀਜ਼ਾਂ ਮੈਨੇਜ ਕਰਨੀਆਂ ਪੈਣੀਆਂ।
ਜੀ, ਬਿਲਕੁਲ
ਖਾਸ ਕਰਕੇ ਇਹਨਾਂ ਮੁਲਕਾਂ ਵਿੱਚ, ਬਾਹਰਲੇ ਮੁਲਕਾਂ 'ਚ ਤਾਂ ਸਾਨੂੰ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਂਦਾ, ਕਿਉਂਕਿ ਤੁਸੀਂ ਇਕੱਲੇ ਨਹੀਂ, ਘਰ ਦਾ ਵੀ ਕੰਮ ਕਰਨਾ ਤੇ ਲੁੱਕ ਆਫਟਰ ਫੈਮਿਲੀ ਨੂੰ ਵੀ ਕਰਨਾ।
ਬਿਲਕੁਲ, ਇੱਥੇ ਕੰਮ ਵੀ ਡਬਲ ਹੈ। ਜਦੋਂ ਤੁਸੀਂ ਘਰ ਦਾ ਵੀ ਕਰ ਆ ਕੇ ਜੌਬ ਤੋਂ ਆਉਂਦੇ ਹੋ ਘਰ, ਤਾਂ ਫਿਰ ਘਰ ਦਾ ਵੀ ਆ ਕੇ ਸਾਰਾ ਕੁਝ ਆਪ ਹੀ ਦੇਖਣਾ ਹੁੰਦਾ।
ਹਾਂਜੀ
ਸੋ ਫਿਰ ਇਸ ਕਰਕੇ ਅਸੀਂ ਕਹਿੰਦੇ ਕਿ ਇੱਥੇ ਮੇਰੇ ਖਿਆਲ 'ਚ ਇਹ ਜਿਹੜੀ ਵਰਕ ਐਂਡ ਲਾਈਫ ਬੈਲੈਂਸ ਹੈ, ਬਹੁਤ ਬਹੁਤ ਜ਼ਿਆਦਾ ਜ਼ਰੂਰੀ ਹੈ ਇੱਥੇ ਇਹ ਆਸਟ੍ਰੇਲੀਆ ਵਿੱਚ।
ਜੀ ਬਿਲਕੁਲ।
ਤੇ ਫਿਰ ਉਸ ਤੋਂ ਬਾਅਦ ਹੈ ਕਿ ਸਾਰੇ ਦਿਨ ਵਿੱਚ ਜਦੋਂ ਤੁਸੀਂ ਪੂਰਾ ਦਿਨ ਕੰਮ ਕਰਦੇ ਹੋ, ਘਰ ਦਾ ਵੀ ਕਰਦੇ ਹੋ ਚਾਹੇ ਬਾਹਰਲਾ ਵੀ ਕਰਦੇ ਹੋ, ਪਰ ਪੂਰੇ ਦਿਨ 'ਚ ਇੱਕ ਘੰਟਾ ਜ਼ਰੂਰ ਆਪਣੀਆਂ ਹੌਬੀਜ਼ ਲਈ ਕੱਢੋ। ਜੋ ਵੀ ਕੰਮ ਤੁਹਾਨੂੰ ਚੰਗੇ ਲੱਗਦੇ ਆ ਕਰਨੇ, ਚਾਹੇ ਉਹ ਗਾਰਡਨਿੰਗ ਹੋ ਜੇ, ਚਾਹੇ ਉਹ ਕਿਤਾਬਾਂ ਪੜ੍ਹਨੀਆਂ ਹੋ ਜੇ, ਚਾਹੇ ਉਹ, ਮੈਂ ਨਹੀਂ ਕਹਾਂਗੀ ਟੀ ਵੀ ਦੇਖਣਾ, ਕਿਉਂਕਿ ਟੀ ਵੀ ਨਾਲ ਤਾਂ ਫਿਰ ਚਲੋ ਸਕਰੀਨ ਟਾਈਮ ਆਪਾਂ ਕਹਿੰਦੇ ਆ ਕਿ ਫਿਰ ਉਹ ਵੱਧ ਗਿਆ ਤਾਂ ਫਿਰ ਸਟ੍ਰੈਸ ਹੁੰਦਾ ਸਾਨੂੰ। ਤਾਂ ਫਿਰ ਜਿਹੜੀਆਂ ਕੋਈ ਇਸ ਤਰ੍ਹਾਂ ਦੀ ਹੌਬੀ ਹੋਣੀ ਚਾਹੀਦੀ ਹੈ ਤੁਹਾਡੀ ਜਿਹੜੀ ਕੰਮ ਨੂੰ ਕਰਕੇ ਤੁਹਾਨੂੰ ਬਹੁਤ ਵਧੀਆ ਲੱਗੇ, ਉਹ ਇੱਕ ਘੰਟੇ ਦਾ ਟਾਈਮ ਦਿਨ 'ਚ ਕੱਢਣਾ ਬਹੁਤ ਬਹੁਤ ਜ਼ਿਆਦਾ ਜ਼ਰੂਰੀ ਹੈ। ਫਿਰ ਵੀਕ 'ਚ ਇੱਕ ਛੁੱਟੀ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਅਗਰ ਤੁਸੀਂ ਦੋ ਛੁੱਟੀਆਂ ਨਹੀਂ ਕਰ ਸਕਦੇ, ਅਗਰ ਤੁਸੀਂ ਸੈਟਰਡੇ ਸੰਡੇ ਕੰਮ ਕਰਨਾ ਹੀ ਹੈ, ਤਾਂ ਤੁਸੀਂ ਕੋਈ ਹੋਰ ਦਿਨ ਲੈ ਲਓ, ਪਰ ਵੀਕ 'ਚ ਇੱਕ ਦਿਨ ਛੁੱਟੀ ਜ਼ਰੂਰ ਲਓ। ਉਹਦੇ ਨਾਲ ਤੁਹਾਡਾ ਬ੍ਰੇਨ ਜਦੋਂ ਸਵਿਚ ਆਫ ਹੋਏਗਾ, ਤਾਂ ਫਿਰ ਉਹਦੇ ਨਾਲ ਤੁਹਾਡੀ ਜਿਹੜੀ ਮੈਂਟਲ ਤੇ ਫਿਜ਼ੀਕਲ ਹੈਲਥ, ਆਪਾਂ ਫਿਰ ਕਹਾਂਗੇ ਕਿ ਉਹਦੇ ਨਾਲ ਉਹ ਵਧੀਆ ਹੁੰਦੀ ਹੈ। ਫਿਰ ਆਪਾਂ ਕਹਿੰਦੇ ਹਾਂ ਕਿ ਜਿਹੜੀਆਂ ਕੰਮ ਦੀਆਂ ਪ੍ਰੋਬਲਮਸ ਨੇ, ਕੋਸ਼ਿਸ਼ ਕਰੋ ਕਿ ਉਹ ਘਰ ਨਾ ਲੈ ਕੇ ਆਓ, ਉੱਥੇ ਹੀ ਛੱਡ ਕੇ ਆਓ, ਤੇ ਜਿਹੜੀਆਂ ਘਰ ਦੀਆਂ ਪ੍ਰੋਬਲਮਸ ਨੇ ਉਹ ਕੰਮ ਤੇ ਨਾ ਲੈ ਕੇ ਜਾਓ। ਉਹਦੇ ਨਾਲ ਦੋਨਾਂ ਪਾਸੇ ਫਾਇਦਾ ਹੋਊਗਾ ਤੁਹਾਨੂੰ, ਘਰ 'ਚ ਵੀ ਤੇ ਫਿਰ ਤੁਹਾਡੇ ਵਰਕ ਤੇ ਵੀ ਤੁਹਾਨੂੰ ਉਹਦਾ ਬਹੁਤ ਜ਼ਿਆਦਾ ਫਾਇਦਾ ਹੁੰਦਾ। ਫਿਰ ਆਪਾਂ ਕਹਿੰਦੇ ਹਾਂ ਕਿ ਇੱਕ ਜਿਹੜਾ ਟ੍ਰਿਪ ਹੈ ਉਹ ਫੈਮਿਲੀ ਨਾਲ ਜ਼ਰੂਰ ਲਗਾਓ। ਇੱਕ ਸਾਲ ਦੇ ਵਿੱਚ ਕਿਤੇ ਨਾ ਕਿਤੇ ਘੁੰਮਣ ਜਾਓ, ਤੇ ਉਹ ਸਿਰਫ ਆਪਣੀ ਫੈਮਿਲੀ ਨਾਲ ਜਾਓ ਤਾਂ ਜ਼ਿਆਦਾ ਜ਼ਰੂਰੀ ਹੈ। ਆਪਾਂ ਦੇਖਿਆ ਕਿ ਆਪਾਂ ਕਈ ਵਾਰ ਫਰੈਂਡਸ ਨਾਲ ਚਲੇ ਜਾਂਦੇ ਹਾਂ, ਫਰੈਂਡਸ ਨਾਲ ਜਾਣਾ ਵੀ ਬਹੁਤ ਜ਼ਰੂਰੀ ਹੈ, ਜਿਵੇਂ ਦੋ ਤਿੰਨ ਫੈਮਿਲੀਜ਼ ਇਕੱਠੀਆਂ ਹੋ ਕੇ ਚਲੇ ਗਈਆਂ। ਪਰ ਮੇਰੇ ਖਿਆਲ 'ਚ ਜਦੋਂ ਤੁਸੀਂ ਆਪਣੀ ਪਰਸਨਲ ਫੈਮਿਲੀ ਨੂੰ ਟਾਈਮ ਦੇਣਾ, ਜੇ ਤੁਸੀਂ ਤਿੰਨ ਚਾਰ ਫਰੈਂਡਸ ਇਕੱਠੇ ਹੋ ਕੇ ਚਲੇ ਜਾਂਦੇ ਹੋ ਤਾਂ ਤੁਸੀਂ ਆਪਣੇ ਫਰੈਂਡਸ 'ਚ ਬਿਜ਼ੀ ਹੋ, ਬੱਚੇ ਆਪਣੇ ਫਰੈਂਡਸ 'ਚ ਬਿਜ਼ੀ ਨੇ, ਤੇ ਜਿਹੜੀ ਵਾਈਫ ਹੈ ਉਹ ਆਪਣੀ ਫਰੈਂਡਸ 'ਚ ਬਿਜ਼ੀ ਹੈ। ਉਹ ਅਸੀਂ ਉਹ ਫਰੈਂਡਸ ਟਾਈਮ ਕਹਿ ਸਕਦੇ ਹਾਂ, ਅਸੀਂ ਉਹਨੂੰ ਫੈਮਿਲੀ ਟਾਈਮ ਨਹੀਂ ਕਹਿ ਸਕਦੇ।
ਹਾਂਜੀ ਜੀ ਹਾਂ, ਅਮੂਮਨ ਆਪਾਂ ਦੇਖਦੇ ਹਾਂ ਕਿ ਜਿੱਦਾਂ ਜੇ ਕੋਈ ਦੋ ਤਿੰਨ ਕਪਲਸ ਚਲੇ ਗਏ ਤੇ ਮੁੰਡੇ ਮੁੰਡੇ ਆਪਣਾ ਬਹਿ ਕੇ ਸ਼ਰਾਬ ਸ਼ਰੂਬ ਪੀ ਲਈ ਜਾਂ ਕੁੜੀਆਂ ਆਪਣਾ ਖੇਡ ਰਹੀਆਂ ਨੇ, ਤੇ ਉਹ ਆਪਸ 'ਚ ਤਾਂ ਟਾਈਮ ਮਿਲਿਆ ਹੀ ਨਹੀਂ।
ਬਿਲਕੁਲ, ਚਲੋ ਉਹ ਵੀ ਜ਼ਰੂਰੀ ਹੈ, ਪਰ ਜੇ ਅਸੀਂ ਕਹੀਏ ਫੈਮਿਲੀ ਟਾਈਮ, ਉਹ ਫੈਮਿਲੀ ਟਾਈਮ ਨਹੀਂ, ਉਹ ਫਰੈਂਡਸ ਟਾਈਮ ਹੋ ਗਿਆ, ਉਹ ਫਰੈਂਡਸ ਟਾਈਮ ਹੋ ਗਿਆ।
ਹਾਂਜੀ, ਉਹ ਫਰੈਂਡਸ ਟਾਈਮ ਆ। ਹਾਂਜੀ
ਤੇ ਮੇਰੇ ਖਿਆਲ ਸਾਲ 'ਚ ਇੱਕ ਟ੍ਰਿਪ ਬਹੁਤ ਜ਼ਿਆਦਾ ਇੱਦਾਂ ਦਾ ਜ਼ਰੂਰੀ ਹੈ ਤੁਹਾਡਾ, ਜਿੱਥੇ ਉਹ ਟ੍ਰਿਪ ਕੋਈ ਜ਼ਰੂਰੀ ਨਹੀਂ ਹੈ ਕਿ ਤੁਸੀਂ ਕਿਤੇ ਬਾਹਰ ਹੀ ਜਾਣਾ ਆਪਣੇ ਸਿਟੀ ਤੋਂ, ਤੁਸੀਂ ਉਹ ਇੱਥੇ ਵੀ ਜਾ ਸਕਦੇ ਹੋ, ਬੀਚ 'ਤੇ ਜਾ ਸਕਦੇ ਹੋ, ਪਰ ਬੱਚਿਆਂ ਨਾਲ ਜਾਣਾ ਉਹ ਬਹੁਤ ਜ਼ਰੂਰੀ ਹੈ। ਬੱਚਿਆਂ ਨਾਲ ਟਾਈਮ ਸਪੈਂਡ ਕਰਨਾ ਉਹ ਵੀ ਬਹੁਤ ਜ਼ਰੂਰੀ ਹੈ। ਤੇ ਮੇਰੇ ਖਿਆਲ 'ਚ ਕਪਲਸ ਨੂੰ ਵੀ ਆਪਸ 'ਚ ਜ਼ਰੂਰ ਜਾਣਾ ਚਾਹੀਦਾ ਹੈ, ਕਿਉਂਕਿ ਬੱਚਿਆਂ ਨੂੰ ਕਿਤੇ ਸੇਫ ਜਗ੍ਹਾ 'ਤੇ ਛੱਡ ਕੇ, ਤੇ ਜੇ ਤੁਸੀਂ ਮੇਰੇ ਖਿਆਲ 'ਚ ਪੰਦਰਾਂ ਦਿਨ ਇੱਕ ਵਾਰੀ ਜਾਓ, ਅਕੋਰਡਿੰਗ ਟੂ ਅ ਸਰਵੇ ਵੀ ਇਹ ਕਹਿੰਦੇ ਨੇ ਕਿ ਜਿਹੜੇ ਸਾਈਕੋਲੋਜਿਸਟ ਨੇ ਇੱਕ ਸਰਵੇ ਕੀਤਾ ਕਿ ਜਿਹੜੇ ਕਪਲਸ ਇੱਕ ਵੀਕ 'ਚ ਇੱਕ ਘੰਟਾ ਆਪਣੇ ਦੋਨਾਂ ਲਈ ਕੱਢਦੇ ਨੇ, ਦੋਨੋਂ ਜਣੇ ਚਾਹੇ ਬੀਚ ਤੇ ਜਾਂਦੇ ਨੇ, ਚਾਹੇ ਕਿਤੇ ਡਿਨਰ ਕਰਨ ਜਾਂਦੇ ਨੇ, ਚਾਹੇ ਕਿਵੇਂ ਵੀ ਹੈ, ਪਚੱਤਰ ਪਰਸੈਂਟ ਜਿਹੜਾ ਉਹਨਾਂ ਦਾ ਡਿਵੋਰਸ ਰੇਟ ਉਹ ਘੱਟ ਹੈ ਬਾਕੀ ਕਪਲਸ ਨਾਲੋਂ।
ਜੀ ਬਿਲਕੁਲ।
ਤਾਂ ਫਿਰ ਜੇ ਇਸ ਗੱਲ ਕਰਕੇ ਪਚੱਤਰ ਪਰਸੈਂਟ ਚਾਂਸਸ ਘੱਟ ਜਾਂਦੇ ਨੇ ਤੁਹਾਡੇ ਡਿਵੋਰਸ ਹੋਣ ਦੇ, ਤਾਂ ਇਹ ਬਹੁਤ ਜ਼ਰੂਰੀ ਹੈ ਕਿ ਤੁਸੀਂ ਆਪਸ 'ਚ ਟਾਈਮ ਕੱਢੋ, ਆਪਸ 'ਚ ਦੋਨੋਂ ਜਣੇ ਜਾਓ, ਚਾਹੇ ਵੀਕ 'ਚ ਇੱਕ ਵਾਰੀ ਜਾਓ, ਨਹੀਂ ਤਾਂ ਪੰਦਰਾਂ ਦਿਨ 'ਚ ਇੱਕ ਵਾਰੀ ਜ਼ਰੂਰ ਜਾਓ। ਇਹਨਾਂ ਚੀਜ਼ਾਂ ਨਾਲ ਬਹੁਤ ਜ਼ਿਆਦਾ ਫਰਕ ਪੈਂਦਾ, ਸਾਡੀ ਜਿਹੜੀ ਪਰਸਨਲ ਲਾਈਫ ਹੈ ਉਹ ਬਹੁਤ ਜ਼ਿਆਦਾ ਵਧੀਆ ਹੋ ਜਾਂਦੀ ਹੈ ਮੇਰੇ ਖਿਆਲ 'ਚ।
ਜੀ ਬਿਲਕੁਲ।
ਤੇ ਫਿਰ ਉਸ ਤੋਂ ਬਾਅਦ ਬਸ ਇਹੀ ਹੋ ਜਾਂਦਾ ਹੈ ਕਿ ਬਸ ਟਾਈਮ ਆਪਣਾ ਮਿਨੀਮਮ ਰੱਖੋ। ਕੰਮ ਤੇ ਜਦੋਂ ਹੈਗੇ ਹੋ, ਜਦੋਂ ਕੰਮ ਤੋਂ ਛੱਡ ਕੇ ਘਰ ਆ ਗਏ ਤਾਂ ਫਿਰ ਕੰਮ ਬਾਰੇ ਨਾ ਸੋਚੋ।
I think ਤੁਹਾਡੀ ਨੀਂਦ ਵੀ ਤਾਂ ਹੀ ਪੂਰੀ ਹੋਏਗੀ, ਨਹੀਂ ਤੇ ਤੁਸੀਂ ਸੋਚਾਂ ਹੀ ਸੋਚਦੇ ਰਹੋ ਕਿ ਮੈਂ ਕੱਲ੍ਹ ਇਹ ਕਰਨਾ, ਪਲਾਨ ਕਰੀ ਜਾਓ ਰਾਤੀ ਬੈਠੇ ਵੀ, ਫਿਰ ਉਹ ਬੰਦੇ ਦੀ ਨੀਂਦ 'ਤੇ ਵੀ ਕਿਤੇ ਨਾ ਕਿਤੇ ਅਸਰ ਪੈਂਦਾ ਤੇ ਉਹ ਤੁਹਾਡੀ ਸਿਹਤ 'ਤੇ ਵੀ ਅਸਰ ਪਏਗਾ।
ਬਿਲਕੁਲ ਬਿਲਕੁਲ, ਬਹੁਤ ਬਹੁਤ ਜ਼ਰੂਰੀ।
ਤੇ ਜੇ ਤੁਸੀਂ ਰਿਲੈਕਸ ਕਰਨਾ ਚਾਹੁੰਦੇ ਹੋ ਲਾਈਫ ਵਿੱਚ, ਤੇ ਤੁਹਾਨੂੰ ਆਪਣੇ ਬ੍ਰੇਨ ਨੂੰ ਕਿਤੇ ਨਾ ਕਿਤੇ ਸ਼ਟ ਡਾਊਨ ਕਰਕੇ ਨੀਂਦ ਆਪਣੀ ਅਗਰ ਪੂਰੀ ਲਓ, ਫੇਰ ਹੀ ਤੁਸੀਂ ਕੱਲ੍ਹ ਵਾਸਤੇ ਦੁਬਾਰਾ ਦੁਬਾਰਾ ਤਿਆਰ ਹੋ ਸਕਦੇ ਆ।
ਬਿਲਕੁਲ ਉਹੀ ਗੱਲ ਹੋ ਜਾਂਦੀ ਹੈ ਜਿਵੇਂ ਮੋਬਾਈਲ ਰੀਚਾਰਜ ਹੁੰਦਾ, ਬ੍ਰੇਨ ਨੂੰ ਰੀਚਾਰਜ ਕਰਨਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਜੀ।
ਤੇ ਮੇਰੇ ਖਿਆਲ 'ਚ ਇਹੀ, ਤੁਸੀਂ ਹੋਰ ਕੁਝ ਐਡ ਕਰਨਾ ਚਾਹੁੰਦੇ ਹੋ ਇਹਦੇ ਵਿੱਚ ਅੱਜ?
ਬਸ ਮੇਰੇ ਹਿਸਾਬ ਨਾਲ ਤਾਂ ਤੁਸੀਂ ਬਹੁਤ ਵਧੀਆ ਅੱਜ ਦਾ ਦੱਸਿਆ ਮੁੱਦਾ ਕਿ ਛੁੱਟੀਆਂ ਜ਼ਰੂਰੀ ਨੇ, ਜਿਹਦੇ 'ਚ ਤੁਸੀਂ ਆਪਣੇ ਆਪ ਨੂੰ ਰਿਲੈਕਸ ਕਰ ਸਕੇ ਹੋ, ਆਪਣੀ ਫੈਮਿਲੀ ਬਾਰੇ ਤੁਹਾਨੂੰ ਜ਼ਿਆਦਾ ਟਾਈਮ ਮਿਲੇ ਤੇ ਪਤਾ ਲੱਗੇ ਵਰਕ ਐਂਡ ਲਾਈਫ ਨੂੰ ਕਿੱਦਾਂ ਬੈਲੈਂਸ ਕਰਨਾ। ਅੱਜ ਦੇ ਇਸ ਪ੍ਰੋਗਰਾਮ 'ਚ ਬੜਾ ਅੱਛਾ ਤੁਸੀਂ ਰੋਲ ਨਿਭਾਇਆ। ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ ਜੀ, ਤੇ ਮਿਲਦੇ ਹਾਂ ਫਿਰ ਕਿਸੇ ਅਗਲੇ ਪ੍ਰੋਗਰਾਮ 'ਚ। ਤਦ ਤੱਕ ਲਈ ਇਜਾਜ਼ਤ ਦਿਓ। ਧੰਨਵਾਦ ਤੁਹਾਡਾ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।